ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਮੇਲ ਸਿੰਘ ਕੁਲਰੀਆਂ, ਇਕਤਾਲੀ ਸੌ ਇਕਾਹਠ Union Punjab. ਸੋ ਸਾਰੇ ਸਾਥੀਆਂ ਨੂੰ ਬਸ ਇੱਕੋ ਹੀ ਰੋਜ਼ ਬੇਨਤੀ ਕਰਨੀ ਹੈ ਡੇਲੀ ਬਦਲੀਆਂ ਬਾਰੇ। ਸਾਰਿਆਂ ਨੂੰ ਪਤਾ ਹੈ ਜੀ ਕਿ ਆਪਾਂ ਧਰਨਾ ਜਿਹੜਾ ਅਨਾਉਂਸ ਕਰਤਾ ਸ਼੍ਰੀ ਅਨੰਦਪੁਰ ਸਾਹਿਬ ਗੰਭੀਰਪੁਰ ਗੰਭੀਰਪੁਰ ਦੇ ਵਿੱਚ ਇਹ ਧਰਨਾ ਲੱਗਣਾ ਹੈਗਾ ਸੋਲਾਂ ਅਗਸਤ ਅਤੇ ਸਤਾਰਾਂ ਅਗਸਤ। ਜੇਕਰ ਆਪਣਾ ਸੋਲਾਂ ਅਗਸਤ ਨੂੰ ਹੱਲ ਹੋ ਜਾਂਦਾ ਹੈ ਜੀ, ਤਾਂ ਆਪਾਂ ਸੋਲਾਂ ਨੂੰ ਵਾਪਸ ਆ ਜਾਣਾ। ਜੇ ਸਤਾਰਾਂ ਨੂੰ ਵੀ ਬੈਠਣਾ ਪਿਆ ਤਾਂ ਬਿਲਕੁਲ ਬੈਠਾਂਗੇ, ਕਿਉਂਕਿ ਬਦਲੀਆਂ ਦੇ ਵਿੱਚ ਸਾਥੀਓ ਮੌਕਾ ਲਵਾਂਗੇ, ਕਿਉਂਕਿ ਜਿਹੜੀਆਂ ਇਸ ਤੋਂ ਪਹਿਲਾਂ ਭਰਤੀਆਂ ਹੋਈਆਂ ਸੀਗੀਆਂ ਉਹਨਾਂ ਦੇ ਵਿੱਚ ਆਪਾਂ ਦੇਖਿਆ ਹੈਗਾ ਕਿ ਉਹ ਸਾਥੀਆਂ ਨੇ ਬਦਲੀਆਂ ਦੇ ਵਿੱਚ ਮੌਕਾ ਲਿਆ ਸੀਗਾ। ਛੇ ਮਹੀਨਿਆਂ ਬਾਅਦ, ਸਾਲ ਬਾਅਦ, ਮਤਲਬ ਕਾਫੀ ਵਾਰ ਉਹ ਸਾਥੀ ਸੀਗੇ ਜਿਹੜੇ ਆਪਣੀ ਏਕਤਾ ਦੇ ਕਾਰਨ ਬਦਲੀਆਂ ਦੇ ਵਿੱਚ ਮੌਕਾ ਲੈ ਗਏ ਸੀਗੇ ਜੀ। ਅਤੇ ਹੁਣ ਸਾਥੀਓ ਆਪਣਾ ਟਾਈਮ ਹੈ, ਕਿਉਂਕਿ ਆਪਾਂ ਨੂੰ ਦੋ ਸਾਲ ਤੋਂ ਉੱਤੇ ਜੁਆਇਨ ਕੀਤੇ ਨੂੰ ਹੋ ਗਿਆ। ਕੁਛ ਸਾਥੀ ਸੀਗੇ ਜਿਹੜੇ ਉਹ ਵੇਟਿੰਗ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਜੁਆਇਨ ਕਰਿਆ ਨੂੰ ਕਾਫੀ ਟਾਈਮ ਹੋ ਚੁੱਕਿਆ ਜੀ। ਸੋ ਮੈਂ ਸਾਥੀਆਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਸਾਥੀਓ ਹੁਣ ਉਹ ਵੇਲਾ ਹੈ ਜਿਹੜਾ ਕਿ ਆਪਣੇ ਹੱਥ ਆ ਸਕਦਾ ਹੈ। ਆਪਾਂ ਆਪਣੇ ਪਰਿਵਾਰ ਤੋਂ ਸਾਰੇ ਜਾਣੇ ਕਿੰਨੇ ਦੂਰ ਬੈਠੇ ਆਂਗੇ, ਉਹਨਾਂ ਕੋਲੇ ਜਾਣ ਦਾ ਹੁਣ ਟਾਈਮ ਹੈਗਾ। ਆਪਣੇ ਬੱਚਿਆਂ ਕੋਲੇ, ਆਪਣੇ ਮਾਤਾ ਪਿਤਾ ਕੋਲੇ, ਭੈਣ ਭਰਾਵਾਂ ਕੋਲੇ ਹੁਣ ਜਾਣ ਦਾ ਟਾਈਮ ਹੈ ਜੀ। ਮੈਂ ਬਾਰ-ਬਾਰ ਇਹ ਗੱਲ ਰਿਪੀਟ ਕਰ ਰਿਹਾ ਗਾ ਕਿ ਕਿਤੇ ਇਹ ਨਾ ਹੋਵੇ ਕਿ ਅੱਜ ਦੇ ਟਾਈਮ ਤੋਂ ਖੁੰਝੇ ਹੋਏ ਪਤਾ ਨਹੀਂ ਕਿੰਨਾ ਟਾਈਮ ਲੱਗ ਜੇ ਇਹ ਟਾਈਮ ਆਉਣ ਦੇ ਲਈ। ਸੋ ਇਸ ਕਰਕੇ ਜਿਹੜੇ ਵੀ ਸਾਥੀ ਇਸ ਵੀਡੀਓ ਨੂੰ ਸੁਣ ਰਹੇ ਨੇਗੇ, ਇਸ ਮੈਸੇਜ ਨੂੰ ਸੁਣ ਰਹੇ ਨੇਗੇ, ਉਹ ਸਾਰੇ ਸਾਥੀ ਪਹਿਲੀ ਵਾਰ ਤਾਂ ਜੀ ਆਪ ਤਿਆਰ ਹੋਵੋ ਸਾਰੇ ਜਾਣੇ। ਉਸ ਤੋਂ ਬਾਅਦ ਜਿਹੜੇ ਦੂਸਰੇ ਸਾਥੀ ਨੇ ਨਾਲ ਦੇ, ਉਹਨਾਂ ਨੂੰ ਵੀ ਤਿਆਰ ਕਰੋ, ਕਿਉਂਕਿ ਵੈਸੇ ਤਾਂ ਆਪਾਂ ਸਾਥੀਓ ਗਰੁੱਪਾਂ ਦੇ ਵਿੱਚ ਅਕਸਰ ਬਹੁਤ ਰੌਲਾ ਪਾਉਂਦੇ ਰਹਿੰਦੇ ਹਾਂ ਕਿ ਸਾਨੂੰ ਬਦਲੀਆਂ ਦੇ ਵਿੱਚ ਚਾਂਸ ਮਿਲਣਾ ਚਾਹੀਦਾ ਹੈ। ਉਸ ਦੇ ਵਿੱਚ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਕੁਐਸਚਨ ਵੀ ਲੈ ਕੇ ਆਉਂਦੇ ਹਾਂ ਕਿ ਹੁਣ ਆਪਾਂ ਨੂੰ ਮੌਕਾ ਮਿਲਣਾ ਚਾਹੀਦਾ, ਕਿਉਂਕਿ ਪਹਿਲਾਂ ਸਾਰਿਆਂ ਨੂੰ ਮਿਲਿਆ ਹੋਏਗਾ। ਕਿਉਂਕਿ ਜੀ ਉਹਨਾਂ ਨੇ ਮੌਕਾ ਕਿੱਦਾਂ ਲਿਆ ਸੀਗਾ, ਇਹ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਕਿੱਦਾਂ ਲਿਆ ਸੀਗਾ। ਬਸ ਉਸੇ ਤਰ੍ਹਾਂ ਹੀ ਆਪਾਂ ਨੂੰ ਵੀ ਉਸੇ ਤਰ੍ਹਾਂ ਹੀ ਮੌਕਾ ਮਿਲਣਾ ਹੈ। ਤਾਂ ਉਹਦੇ ਵਾਸਤੇ ਪਹਿਲਾਂ ਆਪਾਂ ਨੂੰ ਕੁਛ ਜ਼ਮੀਨੀ ਪੱਧਰ 'ਤੇ ਆ ਕੇ ਮਿਹਨਤ ਕਰਨੀ ਪਊਗੀ, ਸਾਰਿਆਂ ਨੂੰ ਇਕੱਠੇ ਹੋਣਾ ਪਊਗਾ ਅਤੇ ਧਰਨਾ ਲਾਉਣਾ ਪਊਗਾ। ਸੋ ਸਾਥੀਓ, ਵੈਸੇ ਤਾਂ ਜਦੋਂ ਮੇਰੀ ਕੋਈ ਆਡੀਓ ਵੀਡੀਓ ਆਉਂਦੀ ਹੈ, ਉਸ ਤੋਂ ਬਾਅਦ ਘੰਟਾ, ਦੋ ਘੰਟਿਆਂ, ਤਿੰਨ ਘੰਟਿਆਂ ਦੇ ਬਾਅਦ ਇੱਕ ਅਜਿਹੀ ਸੂਚਨਾ ਜਿਹੜੀ ਉਹ ਵਾਇਰਲ ਕੀਤੀ ਜਾਂਦੀ ਹੈ ਕਿ ਬਦਲੀਆਂ ਦੇ ਵਿੱਚ ਆਪਾਂ ਨੂੰ ਚਾਂਸ ਮਿਲੂਗਾ। ਸੋ ਮੈਂ ਬੇਨਤੀ ਕਰੂੰਗਾ ਸਾਰੇ ਕੇਡਰ ਨੂੰ ਕਿ ਜੇਕਰ ਆਪਾਂ ਇਹਨਾਂ ਅਫਵਾਹਾਂ ਦੇ ਉੱਤੇ ਧਿਆਨ ਦੇਣਾ ਜੀ, ਉਹ ਤੁਹਾਡੀ ਮਰਜ਼ੀ ਹੈਗੀ, ਕਿਉਂਕਿ ਜਿੰਨੀ ਕੁ ਲੋੜ ਤੁਹਾਨੂੰ ਹੈ ਬਦਲੀਆਂ ਦੀ, ਓਨੀ ਹੀ ਸਾਨੂੰ ਹੈ ਜੀ। ਇਸ ਕਰਕੇ ਜੇਕਰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਬਦਲੀ ਹੋਣੀ ਚਾਹੀਦੀ ਹੈ, ਸਾਨੂੰ ਜਿਹੜਾ ਚਾਂਸ ਹੈਗਾ ਉਹ ਮਿਲਣਾ ਚਾਹੀਦਾ ਹੈਗਾ, ਉਹ ਸਾਥੀਓ ਗੱਲਾਂ ਬਾਤਾਂ ਨਾਲ ਨਹੀਂ ਮਿਲਣਾ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਜਾਣਾ ਪਊਗਾ ਜੀ ਸੋਲਾਂ ਅਗਸਤ ਅਤੇ ਸਤਾਰਾਂ ਅਗਸਤ ਨੂੰ, ਫਿਰ ਜਾ ਕੇ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਜਾਣਗੀਆਂ। ਅਤੇ ਸਿੱਖਿਆ ਮੰਤਰੀ ਸਾਹਿਬ ਜੀ ਨੂੰ ਵੀ ਬੇਨਤੀ ਕਰਦਾ ਜੀ ਕਿ ਪਿਛਲੀ ਵਾਰ ਤੁਸੀਂ ਇੱਕ ਗੱਲ ਦਾ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਅਗਲੀ ਵਾਰ ਚਾਂਸ ਦਿੱਤਾ ਜਾਊਗਾ ਪੱਕਾ, ਪਰ ਸਾਨੂੰ ਲੱਗ ਨਹੀਂ ਰਿਹਾ ਕਿ ਚਾਂਸ ਮਿਲੂਗਾ। ਇਸ ਕਰਕੇ ਮੰਤਰੀ ਸਾਹਿਬ ਜੀ ਨੂੰ ਯਾਦ ਕਰਾਉਣ ਦੇ ਲਈ ਆਪਾਂ ਸੋਲਾਂ ਅਤੇ ਸਤਾਰਾਂ ਅਗਸਤ ਨੂੰ ਉਹਨਾਂ ਦੇ ਪਿੰਡ ਜਾ ਰਹੇ ਹਾਂ ਜੀ ਗੰਭੀਰਪੁਰ, ਤਾਂ ਜੋ ਉਹਨਾਂ ਨੂੰ ਆਪਣਾ ਇਹ ਵਾਅਦਾ ਯਾਦ ਆ ਸਕੇ ਕਿ ਆਪਾਂ ਨੇ ਇਕਤਾਲੀ ਸੌ ਇਕਾਹਠ ਕੇਡਰ ਦੇ ਨਾਲ ਇੱਕ ਵਾਅਦਾ ਕੀਤਾ ਸੀਗਾ, ਪਰ ਹੁਣ ਤੱਕ ਪੂਰਾ ਨਹੀਂ ਕੀਤਾ। ਸੋ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਜੀ ਸਾਰੇ ਕੇਡਰ ਨੂੰ। ਕੱਲ੍ਹ ਵੀ ਮੈਨੂੰ ਕਾਫੀ ਸਾਥੀਆਂ ਦੇ ਫੋਨ ਆਏ ਸੀਗੇ, ਕਾਫੀ ਭੈਣਾਂ ਦੇ ਵੀ ਫੋਨ ਆਏ ਸੀਗੇ, ਜਿਹੜੀਆਂ ਕਹਿ ਰਹੀਆਂ ਸੀ ਵੀ ਸਾਡੀ ਜੁਆਇਨਿੰਗ ਹੈ ਜੀ ਉਹ ਲੇਟ ਹੋਈ ਹੈ, ਕਿ ਸਾਡੇ ਵਾਸਤੇ ਵੀ ਤੁਸੀਂ ਕਹੋਗੇ। ਦੇਖੋ ਜੀ, ਜਿਹੜੀ ਯੂਨੀਅਨ ਹੁੰਦੀ ਹੈ ਨਾ, ਉਹ ਕਿਸੇ ਖਾਸ ਕੇਡਰ ਵਾਸਤੇ ਨਹੀਂ ਹੁੰਦੀ, ਉਹ ਸਾਰੇ ਕੇਡਰ ਵਾਸਤੇ ਹੀ ਹੁੰਦੀ ਹੈ ਜੀ। ਜਿਹੜੀ ਆਪਣੀ ਇੱਕੋ ਇੱਕ ਇਹ ਮੰਗ ਹੈ, ਉਸ ਦੇ ਵਿੱਚ ਇਹ ਗੱਲ ਕਹੀ ਜਾਊਗੀ ਕਿ ਸਾਡੇ ਸਾਥੀਆਂ ਨੂੰ ਸਾਰਿਆਂ ਨੂੰ ਹੀ ਮੌਕਾ ਮਿਲਣਾ ਚਾਹੀਦਾ ਹੈ ਜੀ ਬਦਲੀ ਦੇ ਵਿੱਚ, ਚਾਹੇ ਕਿਸੇ ਦੀ ਜੁਆਇਨਿੰਗ ਸਵਾ ਦੋ ਸਾਲ ਪਹਿਲਾਂ ਹੋਈ ਹੈ, ਕਿਸੇ ਦੀ ਜੁਆਇਨਿੰਗ ਡੇਢ ਸਾਲ ਪਹਿਲਾਂ ਹੋਈ ਹੈ ਜਾਂ ਕਿਸੇ ਦੀ ਜੁਆਇਨਿੰਗ ਸਵਾ ਸਾਲ ਪਹਿਲਾਂ ਹੋਈ ਹੈ। ਮਤਲਬ ਕਿ ਚਾਹੇ ਕੋਈ ਸਾਥੀ ਵੇਟਿੰਗ ਦੇ ਵਿੱਚ ਆਏਗਾ, ਸਾਰਿਆਂ ਨੂੰ ਬਦਲੀ ਦੇ ਵਿੱਚ ਜਿਹੜਾ ਚਾਂਸ ਹੈਗਾ ਉਹ ਮਿਲਣਾ ਚਾਹੀਦਾ ਹੈ। ਇਸ ਕਰਕੇ ਸਾਥੀਓ, ਜੇਕਰ ਆਪਾਂ ਇਸ ਗੱਲ 'ਤੇ ਗੌਰ ਕਰਾਂਗੇ ਸਾਰੇ ਜਾਣੇ ਨਾ ਕਿ ਆਪਾਂ ਨੂੰ ਬਦਲੀ ਵਾਸਤੇ ਕੀ ਕਰਨਾ ਚਾਹੀਦਾ ਹੈ, ਤਾਂ ਮੈਨੂੰ ਲੱਗਦਾ ਕਿ ਆਪਾਂ ਕਾਮਯਾਬ ਹੋ ਜਾਵਾਂਗੇ। ਪਹਿਲਾਂ ਵੀ ਜਦੋਂ ਮਈ ਦੇ ਮਹੀਨੇ ਦੇ ਵਿੱਚ ਆਪਾਂ ਤੇਈ 'ਚ ਧਰਨਾ ਲਾਇਆ ਸੀਗਾ, ਉਸ ਦੇ ਵਿੱਚ ਆਪਾਂ ਜਿੱਤ ਕੇ ਆਏ ਸੀਗੇ। ਅਤੇ ਮੈਂ ਇੱਕ ਕੇਡਰ ਨਾਲ ਵਾਅਦਾ ਕਰਦਾ ਜੀ ਕਿ ਆਪਾਂ ਸਾਰੇ ਜਾਣੇ ਜੇਕਰ ਇੱਕ ਵਧੀਆ ਹੰਭਲਾ ਮਾਰ ਲਈਏ ਨਾ, ਤਾਂ ਆਪਣੀ ਬਦਲੀ ਹੋ ਜਾਣੀ ਹੈ ਜੀ, ਇਹ ਸੱਚ ਹੈ। ਪਰ ਇਹ ਤਾਂ ਸੰਭਵ ਹੋਊਗਾ ਜੇਕਰ ਆਪਾਂ ਅਫਵਾਹਾਂ ਤੋਂ ਬਚਾਂਗੇ, ਕਿਉਂਕਿ ਸਾਥੀਓ ਇਹ ਅਫਵਾਹਾਂ ਜਦੋਂ ਨਾ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂ ਹੋਈਆਂ ਸੀਗੀਆਂ, ਤੁਸੀਂ ਪਿੱਛੇ ਜਾ ਕੇ ਜਿਹੜੀਆਂ ਵੀਡੀਓ ਪਈਆਂ ਨੇਗੀਆਂ ਉਹ ਚੈੱਕ ਕਰ ਲਿਓ, ਚਾਹੇ ਉਹ ਕਿਸੇ ਵੀ ਸਾਥੀ ਦੀ ਹੋਵੇ। ਫਿਰ ਦੋ ਹਜ਼ਾਰ ਤੇਈ ਚੱਲ ਪਿਆ ਸੀਗਾ। ਮੈਂ ਸ਼ੁਰੂ ਦੇ ਵਿੱਚ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਗੱਲ ਕਹੀ ਸੀਗੀ ਕਿ ਜੇਕਰ ਆਪਾਂ ਪੱਕਾ ਧਰਨਾ ਲਾ ਲਿਆ ਨਾ ਤਾਂ ਆਪਣੀ ਜੁਆਇਨਿੰਗ ਹੋ ਜਾਣੀ ਹੈ। ਪਰ ਉਸ ਟਾਈਮ ਵੀ ਕਈ ਸਾਥੀਆਂ ਨੇ ਕਿਹਾ ਸੀਗਾ ਕਿ ਕੰਮ ਚੱਲਿਆ ਹੋਇਆ, ਆਪਣਾ ਹੋ ਜਾਣਾ ਹੈ ਜੀ। ਪਰ ਆਖਿਰ ਦੇ ਵਿੱਚ ਪੰਜ ਮਹੀਨੇ ਲੰਘ ਗਏ ਸੀਗੇ। ਮਈ ਦੇ ਵਿੱਚ ਜਾ ਕੇ ਜਦੋਂ ਸਾਰਾ ਕੇਡਰ ਇਕਜੁੱਟ ਹੋ ਕੇ ਲੜਿਆ, ਇਕੱਠੇ ਹੋਏ, ਤਾਂ ਨਤੀਜੇ ਤੁਹਾਡੇ ਸਾਹਮਣੇ ਸੀਗੇ ਜੀ। ਇਹ ਗੱਲ ਹੁੰਦੀ ਹੈ ਇਕੱਠੇ ਹੋਣ ਦੀ ਅਤੇ ਆਪਣੇ ਹੱਕਾਂ ਦੇ ਲਈ ਲੜਨ ਦੀ। ਸੋ ਸਾਥੀਓ, ਬੇਨਤੀ ਕਰੂੰਗਾ, ਤੁਹਾਡਾ ਬਾਹਲਾ ਟਾਈਮ ਨਾ ਲਵਾਂ, ਕਿ ਸਾਰੇ ਸਾਥੀ ਇੱਕ ਦੂਸਰੇ ਨੂੰ ਤਿਆਰ ਕਰੋ ਕਿ ਜੇਕਰ ਆਪਾਂ ਆਪ ਜਾਵਾਂਗੇ ਫਿਰ ਬਦਲੀ ਹੋਊਗੀ। ਪਰ ਕਈ ਸਾਥੀ ਕਈ ਵਾਰੀ ਸੋਚ ਲੈਂਦੇ ਹੁੰਦੇ ਨੇ ਜੀ ਕਿ ਕੋਈ ਗੱਲ ਨਹੀਂ, ਫਿਰ ਕਿੱਡੀ ਗੱਲ ਹੈ, ਹੋਰ ਸਾਥੀ ਹੈਗੇ ਨੇ ਲੜਨ ਵਾਸਤੇ, ਆਪ ਹੀ ਲੜੀ ਜਾਣਗੇ। ਜੇਕਰ ਆਪਾਂ ਇਹ ਸੋਚੀ ਜਾਵਾਂਗੇ ਨਾ ਕਿ ਦੂਸਰੇ ਲੜਨਗੇ, ਤਾਂ ਇਹ ਭੁੱਲ ਜਿਓ ਕਿ ਆਪਾਂ ਇਹ ਜੰਗ ਹੈ ਜਿਹੜੀ ਇਹ ਜਿੱਤਾਂਗੇ। ਜੇਕਰ ਆਪਾਂ ਆਪ ਜਾਵਾਂਗੇ ਤਾਂ ਫਿਰ ਆਪਣੀ ਜਿੱਤ ਹੈ ਜਿਹੜੀ ਉਹ ਸੰਭਵ ਹੋ ਸਕੂਗੀ। ਸੋ ਮੈਂ ਅਧਿਆਪਕ ਸਾਥੀਆਂ ਨੂੰ ਬੇਨਤੀ ਕਰੂੰਗਾ ਜੀ ਕਿ ਇਹ ਵੀਡੀਓ ਵੱਧ ਤੋਂ ਵੱਧ ਜਿੰਨਾ ਵੀ ਆਪਣਾ ਕੇਡਰ ਇਕਤਾਲੀ ਸੌ ਇਕਾਹਠ, ਉਹਨਾਂ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ। ਤੇ ਬਾਕੀ ਜਥੇਬੰਦੀਆਂ ਨਾਲ ਸਾਰਿਆਂ ਨਾਲ ਗੱਲ ਚੱਲੀ ਹੋਈ ਹੈ ਜੀ, ਤੇ ਉਹ ਵੀ ਆਪਣਾ ਇਸ ਦੇ ਵਿੱਚ ਪੂਰਾ ਸਹਿਯੋਗ ਦੇਣਗੀਆਂ, ਕਿਉਂਕਿ ਪਹਿਲਾਂ ਵੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਆਪਾਂ ਇਹ ਜੰਗ ਹੈ ਜਿਹੜੀ ਜਿੱਤੇ ਸੀਗੇ, ਤੇ ਹੁਣ ਵੀ ਸਾਰੇ ਜਥੇਬੰਦੀਆਂ ਦੀ ਹਾਂ ਹੈ ਜੀ ਬਿਲਕੁਲ। ਉਹ ਕਹਿੰਦੇ ਤੁਸੀਂ ਇੱਕ ਵਾਰੀ ਕੰਮ ਸ਼ੁਰੂ ਤਾਂ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਬਿਲਕੁਲ ਬਰਾਬਰ। ਸੋ ਸਾਥੀਓ, ਉਮੀਦ ਕਰੂੰਗਾ ਕਿ ਸਾਰੇ ਸਾਥੀ ਇੱਕ ਦੂਸਰੇ ਨੂੰ ਤਿਆਰ ਕਰਨਗੇ ਤੇ ਆਪਣੇ ਘਰਾਂ ਦੇ ਕੋਲ ਜਾਂ ਆਪਣੇ ਜ਼ਿਲ੍ਹੇ ਦੇ ਵਿੱਚ ਜਾਣ ਦੇ ਲਈ ਤਿਆਰ ਹੋਣਗੇ ਤੇ ਪਹਿਲਾਂ ਇਸ ਤੋਂ ਇਸ ਧਰਨੇ ਦੇ ਵਿੱਚ ਸਾਰੇ ਜਣੇ ਸ਼ਮੂਲੀਅਤ ਕਰਨਗੇ। ਸੋ ਇਹ ਬੇਨਤੀ ਪ੍ਰਵਾਨ ਕਰਨੀ ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਪਲੀਜ਼, ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਜੀ। ਧੰਨਵਾਦ।